भारत माता की भारत माता की जय। भारतीय जनता पार्टी जिंदाबाद। अब की बार चार सौ पार। भारतीय जनता पार्टी जिंदाबाद। भाई नरेंद्र मोदी जिंदाबाद। पार्टी जिंदाबाद। भारतीय जनता पार्टी जिंदाबाद। भारतीय जनता पार्टी जिंदाबाद।
ਅੱਜ ਖੰਨਾ ਵਿਖੇ ਦੇਸ਼ ਦੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਜੀ ਖੰਨਾ ਵਿੱਚ ਗੇਜਾ ਰਾਮ ਜੀ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਲਈ ਪਹੁੰਚ ਰਹੇ ਹਨ। ਅਸੀਂ ਸਾਰੇ ਉਹਨਾਂ ਦਾ ਵਿਚਾਰ ਸੁਣਨ ਲਈ ਖੰਨਾ ਵਿਖੇ ਪਹੁੰਚ ਰਹੇ ਹਾਂ। ਸਾਰੇ ਹਲਕਾ ਸਾਹਨੇਵਾਲ ਤੋਂ ਵੀਹ ਬੱਸਾਂ ਜਿਹੜੀਆਂ ਨੇ, ਇਹ ਉਹਨਾਂ ਦੇ ਵਿਚਾਰ ਸੁਣਨ ਲਈ ਖੰਨਾ ਵਿਖੇ ਪਹੁੰਚੇ।
ਜਿਸ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਅੱਜ ਗੈਰ ਹਾਜ਼ਰੀ ਨਜ਼ਰ ਆ ਰਹੀ ਹੈ, ਕਿ ਕਿਸ ਤਰ੍ਹਾਂ ਦੇਖਦੇ ਹੋ?
ਜ਼ਿਲ੍ਹਾ ਪ੍ਰਧਾਨ ਜੀ ਗੈਰ ਹਾਜ਼ਰੀ ਨਹੀਂ, ਜ਼ਿਲ੍ਹਾ ਪ੍ਰਧਾਨ ਜੀ ਪਹਿਲਾਂ ਉੱਥੇ ਸਵੇਰੇ ਪਹੁੰਚ ਗਏ ਨੇ ਰੈਲੀ ਵਾਲੇ ਸਥਾਨ ਤੇ, ਕਿਉਂਕਿ ਉਹਨਾਂ ਨੇ ਉੱਥੇ ਦਾ ਅਗਲਾ ਪ੍ਰਬੰਧ ਦੇਖਣਾ ਸੀ।
ਕਿੱਥੇ ਦਾ ਜੀ?
ਖੰਨੇ ਖੰਨੇ।
ਅੱਜ ਲੁਧਿਆਣੇ ਵੀ ਰੈਲੀ ਹੋ ਰਹੀ ਹੈ ਜੀ ਇੱਕ।
ਔਰ ਲੁਧਿਆਣੇ ਜਿਹੜੀ ਰੈਲੀ ਉਹ ਦੁਪਹਿਰ ਤੋਂ ਬਾਅਦ ਹੈਗੀ, ਉਹਨਾਂ ਨੇ ਮੁੜ ਕੇ ਉੱਥੇ ਵੀ ਜਾਣਾ, ਕਿਉਂਕਿ ਸਾਡਾ ਜਿਹੜਾ ਹਲਕਾ ਜਿਹੜਾ ਜ਼ਿਲ੍ਹਾ ਉਹ ਦੋ ਹਲਕਿਆਂ 'ਚ ਵੰਡਿਆ ਹੋਇਆ, ਇੱਕ ਲੁਧਿਆਣਾ ਸ਼ਹਿਰੀ ਦੇ ਵਿੱਚ ਪੈਂਦਾ ਉਹਨੂੰ ਤੇ ਇੱਕ ਵਿਧਾਨ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਲੀਡਰ ਪਹੁੰਚ ਰਹੇ ਅੱਜ ਤੇ ਕਿੰਨਾ ਕਿਹੜਾ ਅਸਰ ਪਏਗਾ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲਾਂ ਆ ਚੁੱਕਿਆ ਪੰਜਾਬ?
ਦੇਖੋ, ਗੱਲ ਹੈ ਵੀ ਅਸਰ ਤਾਂ ਹਰੇਕ ਬੜੇ ਲੀਡਰ ਦਾ ਜ਼ਰੂਰ ਪੈਂਦਾ ਆ। ਉਸ ਦਿਨ ਮੋਦੀ ਜੀ ਪਟਿਆਲੇ ਆਏ ਆ, ਉਸ ਚੀਜ਼ ਦਾ ਵੀ ਬਹੁਤ ਜ਼ਿਆਦਾ ਅਸਰ ਹੋਇਆ। ਹੁਣ ਅੱਜ ਰਾਜਨਾਥ ਜੀ ਇੱਥੇ ਪਹੁੰਚ ਰਹੇ, ਉਹਨਾਂ ਦਾ ਅਸਰ ਪਊਗਾ। ਅੱਜ ਦੁਪਹਿਰ ਤੋਂ ਬਾਅਦ ਸ਼੍ਰੀ ਅਮਿਤ ਸ਼ਾਹ ਜੀ ਲੁਧਿਆਣੇ ਪਹੁੰਚ ਰਹੇ ਆ। ਹਰੇਕ ਲੀਡਰ ਦਾ ਆਪਣਾ ਆਪਣਾ ਰਸੂਖ ਹੈ, ਉਹਦੇ ਮੁਤਾਬਕ ਵੀ ਫਰਕ।
सर, मेरा नाम हीरा पाल है, मैं जिले का सेक्रेटरी हूँ भारतीय जनता पार्टी का। और जिस हिसाब से पंजाब में लोगों में उत्साह है भारतीय जनता पार्टी के प्रति कि आज देखो प्रधानमंत्री जी आए थे दो दिन पहले, कितनी सक्सेसफुल रैली हुई है। आज देश के रक्षा मंत्री जी आ रहे हैं खन्ना में, लोग चढ़ बढ़ के वहाँ हिस्सा ले रहे हैं। और शाम को गृह मंत्री जी आ रहे हैं लुधियाना में, वहाँ पर भी काफ़ी उत्साह के साथ लोग पहुँचे हुए हैं। इसलिए मैं कहता हूँ कि पंजाब बचाना है तो भारतीय जनता पार्टी को लाना है।
ਲਾਣਾ।
जी।
मैं जमालपुर मंडल का बीजेपी का प्रेसिडेंट हूँ। इस बार तो मोदी जी का लहर बहुत बढ़िया है और देखिए क्या बनता है, हम लोग लगे हुए हैं सारे कोशिश में।
जो दावा किया गया चार सौ पार का,
चार सौ पार ही होगा। चार सौ पार अगर यहाँ पे हम चार सीट भी निकाल देते हैं तो चार सौ पार ले जाएं।